ਕਾਂਗਰਸ ਦੇ ਸੀਨੀਅਰ ਲੀਡਰ Sukhpalsinghkhaira ਅੱਜ Sunam ਰਵਿਦਾਸਪੁਰਾ ਟਿੱਬੀ ਇਲਾਕੇ 'ਚ ਪਹੁੰਚੇ ਸਨ ਤੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਮਰਨ ਵਾਲੇ ਪੀੜਤਾਂ ਦੇ ਪਰਿਵਾਰਾਂ ਨੂੰ ਮਿਲੇ ਨੇ। ਸਰਕਾਰ ਤੇ ਵੀ ਜੰਮ ਕੇ ਵਰੇ ਨੇ। ਖਹਿਰਾ ਨੇ ਜ਼ਹਿਰੀਲੀ ਸ਼ਰਾਬ ਕਾਰਨ ਹੋਈਆਂ ਮੌਤਾਂ ਦੇ ਲਈ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਮਾਮਲੇ 'ਚ ਜੁਡੀਸ਼ੀਅਲ ਜਾਂਚ ਦੀ ਮੰਗ ਕੀਤੀ ਹੈ। ਪੀੜਤ ਪਰਿਵਾਰਾਂ ਦੇ ਲਈ ਮੁਆਵਜ਼ੇ ਵਜੋਂ ਪੱਚੀ ਲੱਖ ਰੁਪਏ ਦੀ ਮਾਲੀ ਮਦਦ ਦੀ ਵੀ ਮੰਗ ਕੀਤੀ। ਖਹਿਰਾ ਨੇ ਜੰਮ ਕੇ ਭੜਾਸ ਕੱਢੀ ਤੇ ਕਈ ਇਲਜ਼ਾਮ ਪੰਜਾਬ ਦੀ ਮਾਨ ਸਰਕਾਰ ਤੇ ਲਗਾਏ ਨੇ। ਲਪੇਟੇ 'ਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਲਿਆ।
ਅ, ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਐਕਸਾਈਜ਼ ਮਿਨਿਸਟਰ ਦਾ ਆਪਣੀ ਕਨਸਟੀਟੂਐਂਸੀ ਹੈ Dirba, ਜਿਹੜਾ ਗੁੱਜਰਾ ਗੁੱਜਰਾਂ ਪਿੰਡ ਆ, ਉਹੀ ਐਕਸਾਈਜ਼ ਪਾਲਿਸੀ ਐਕਸਾਈਜ਼ ਮਿਨਿਸਟਰ ਹੈ, ਉਹਦੇ ਪਿੰਡ ਵਿੱਚ, ਉਹਦੇ ਇਲਾਕੇ ਦੇ ਵਿੱਚ ਜਾਅਲੀ ਸ਼ਰਾਬ ਵਿਕ ਰਹੀ ਆ। ਇਸ ਕਰਕੇ ਇਹ ਜਿਹੜਾ ਪੁਲਿਸ ਨੇ ਜੋ ਕੁਝ ਕੀਤਾ, ਮੇਰਾ ਇਹ ਮੰਨਣਾ ਵਾ ਕਿ ਇਹ ਕੋਈ ਵੀ ਮਾਫੀਆ ਪੰਜਾਬ ਦੇ ਵਿੱਚ ਬਿਨਾਂ ਤਾਕਤਵਰ ਸਿਆਸੀ ਆਗੂਆਂ ਦੇ ਔਰ ਬਿਨਾਂ ਪੁਲਿਸ ਦੀ ਸ਼ਹਿ ਤੋਂ ਬਗੈਰ ਇਹ ਅ, ਚੱਲ ਹੀ ਨਹੀਂ ਸਕਦਾ। ਹੁਣ ਇਹਦੀ ਜਿਹੜੀ ਪੁਲਿਸ ਨੇ ਕਾਰਵਾਈ ਕੀਤੀ, that's an eye wash, ਕਿ ਅੱਠ ਦਸ ਬੰਦੇ ਨਾਮਜ਼ਦ ਕਰਤੇ, ਕਿਉਂਕਿ ਮੇਰਾ ਇਹ ਮੰਨਣਾ ਵਾ ਕਿ ਇਹ ਇਸ ਇਹ ਇਹ ਐਡੇ ਲਾਰਜ ਏਰੀਆ ਵਿੱਚ ਇਹ ਜਿਹੜਾ ਅ, ਅ, ਮੌਤਾਂ ਹੋਈਆਂ ਨੇ, ਇਹ ਕੋਈ ਵੈਲ ਆਰਗੇਨਾਈਜ਼ਡ ਮੈਕੈਨਿਜ਼ਮ ਆ ਜਿਹੜਾ ਐਡੇ ਵੱਡੇ ਰਕਬੇ ਦੇ ਵਿੱਚ ਸ਼ਰਾਬ ਵੇਚ ਰਿਹਾ ਸੀਗਾ। ਇਹਦੀ ਹੁਣ ਪੁਲਿਸ ਦੀ ਜਿਹੜੀ ਕ੍ਰੈਡੀਬਿਲਿਟੀ, Punjabpolice ਦੀ, ਜਿਹੜੇ ਆਪ ਹੀ ਸ਼ਾਇਦ ਇਹਨਾਂ ਨੂੰ ਅ, ਨਾਲ ਮਿਲੀ ਭੁਗਤ ਹੋਊਗੀ, ਇਹਨਾਂ ਦੀ ਅ, ਅ, ਇਹਨਾਂ ਦੀ ਇਨਵੈਸਟੀਗੇਸ਼ਨ ਸਾਡੀ ਪਾਰਟੀ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਪਰਵਾਹ ਨਹੀਂ। ਇਹਦੀ ਜੁਡੀਸ਼ੀਅਲ ਇਨਕੁਆਇਰੀ ਬਣਦੀ ਆ, ਕਿਉਂਕਿ ਐਡੇ ਵੱਡੇ ਲੈਵਲ ਦੇ ਉੱਤੇ ਮੌਤਾਂ ਹੋਣੀਆਂ, ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ। ਪਤਾ ਨਹੀਂ ਹੋਰ ਵਿਚਾਰੇ ਕਿੰਨੇ ਗਰੀਬ ਆਦਮੀ ਸ਼ਿਕਾਰ ਹੋਣਗੇ ਜਿਹੜੀਆਂ ਅ, ਆਪਾਂ ਨੂੰ ਪਤਾ ਹੀ ਨਹੀਂਗਾ। ਸੈਕੰਡਲੀ, ਤੁਹਾਨੂੰ ਯਾਦ ਹੋਵੇਗਾ ਜਦੋਂ ਅੰਮ੍ਰਿਤਸਰ ਵਿੱਚ ਇਹ ਸ਼ਰਾਬ ਘੁਟਾਲਾ ਹੋਇਆ ਸੀਗਾ ਔਰ ਉੱਥੇ ਸਵਾ ਕੁ ਸੌ ਤੋਂ ਡੇਢ ਸੌ ਬੰਦਾ ਮਰ ਗਿਆ ਸੀਗਾ। ਭਗਵੰਤ ਮਾਨ ਉਦੋਂ ਆਪੋਜੀਸ਼ਨ ਸੀ ਔਰ ਇਸ ਇਸ ਨੇ ਉੱਥੇ ਪਹੁੰਚ ਕੇ ਕਿਹਾ ਸੀਗਾ ਕਿ ਪਹਿਲਾਂ ਕਤਲ ਦਾ ਮੁਕੱਦਮਾ ਦਰਜ ਕਰੋ ਤੇ ਫਿਰ ਮਾਫੀਆ ਨੂੰ ਐਕਸਪੋਜ਼ ਕਰੋ। ਇਨ ਬਿਨ ਸਿਚੁਏਸ਼ਨ ਅੱਜ Sangrur ਜ਼ਿਲ੍ਹੇ ਦੇ ਵਿੱਚ, ਜਿਹੜਾ ਕਹਿੰਦੇ ਸਾਡੀ ਇਹ ਰਾਜਧਾਨੀ ਆਮ ਆਦਮੀ ਪਾਰਟੀ ਦੀ, ਉੱਥੇ ਵਾਪਰੀ ਆ। ਇਸ ਕਰਕੇ until the justice is done and final justice is done, ਸਾਡੀ ਪਾਰਟੀ ਇਹਦੇ ਤੇ ਆਉ- ਆਉਣ ਵਾਲੇ ਪ੍ਰੋ- ਅ, ਦਿਨਾਂ ਦੇ ਵਿੱਚ ਅਗਰ ਇਨਸਾਫ ਨਾ ਮਿਲਿਆ ਗਰੀਬਾਂ ਨੂੰ, ਉਹਨਾਂ ਨੂੰ ਬਣਦੀ ਕੰਪਨਸੇਸ਼ਨ ਆ, ਬਹੁਤ ਮੀਐਗਰ ਕੰਪਨਸੇਸ਼ਨ ਦਿੱਤੀ ਜਾ ਰਹੀ ਹੈ, ਕਸੂਰ ਸਰਕਾਰ ਦਾ ਵਾ। ਔਰ ਅਮਨ ਅਰੋੜੇ ਦਾ ਐਡਾ ਮੰਦਭਾਗਾ ਬਿਆਨ ਆਇਆ ਕੱਲ ਕਿ ਜੀ ਇਹ ਕਿਉਂਕਿ ਮ- ਮਨਜ਼ੂਰ ਸ਼ੁਦਾ ਸਰਕਾਰੀ ਠੇਕਿਆਂ ਤੋਂ ਦਿੱਤੀ ਨਹੀਂ, ਇਸ ਕਰਕੇ ਅਸੀਂ ਪੱਲਾ ਝਾੜ ਲਿਆ ਵਾ। ਮਤਲਬ ਉਹਨਾਂ ਨੇ ਉਹਨਾਂ ਨੂੰ ਬਿਲਕੁਲ ਅ, ਰੱਬ ਆਸਰੇ ਛੱਡ ਦਿੱਤਾ। ਐ ਤਾਂ ਫਿਰ ਕੱਲ ਨੂੰ ਕਹਿਣਗੇ ਜਿਹੜੀਆਂ ਪੰਜਾਬ 'ਚ ਗੈਰ ਕਾਨੂੰਨੀ ਨਸ਼ਾ ਵਿਕ ਰਿਹਾ, ਜਿਹੜਾ ਚਾਹੇ ਚਿੱਟਾ ਵਾ, ਜਿਹਦੇ 'ਚ ਇਹੀ ਰੌਲਾ ਪਾਉਂਦੇ ਸੀਗੇ, ਬਿਕਰਮ ਮਜੀਠੀਆ ਦੇ ਖਿਲਾਫ ਇਹਨਾਂ ਨੇ ਬੋਰਡ ਲਵਾਏ। ਇਹਦਾ ਮਤਲਬ ਜਿਹੜੀਆਂ ਹਜ਼ਾਰਾਂ ਮੌਤਾਂ ਪੰਜਾਬ ਦੇ ਵਿੱਚ ਹੋਈਆਂ, ਉਹ ਹੁਣ ਲਵਾਰਸ ਹੋ ਗਈਆਂ ਨੇ ਅਮਨ ਅਰੋੜਾ ਦੇ ਮੁ- ਮੁਤਾਬਕ ਤੇ ਆਮ ਆਦਮੀ ਪਾਰਟੀ ਦੇ ਮੁਤਾਬਕ। ਸੋ ਇਸ ਕਰਕੇ ਬੜਾ ਗੰਭੀਰ ਇਸ਼ੂ ਆ। ਅੱਜ ਅਸੀਂ ਇੱਥੇ ਆਣ ਕੇ ਹਮਦਰਦੀ ਪ੍ਰਗਟ ਕੀਤੀ ਆ। ਮੇਰਾ ਮੰਨਣਾ ਕਿ ਇਹ ਮੌਤਾਂ ਸਰਕਾਰ ਦੀ ਨਲਾਇਕੀ ਕਰਕੇ ਔਰ ਸਰਕਾਰ ਦੇ ਅ, ਜਿਹੜੀ ਅ, ਅ, ਕਮਜ਼ੋਰੀ ਦੇ ਕਰਕੇ ਗਰੀਬ ਆਦਮੀ ਸ਼ਿਕਾਰ ਹੋਏ ਨੇ, ਇਹ ਹਰ ਪਰਿਵਾਰ ਨੂੰ ਘੱਟੋ ਘੱਟ ਪੱਚੀ ਲੱਖ ਰੁਪਈਆ ਮੁਆਵਜ਼ਾ ਪੰਜਾਬ ਸਰਕਾਰ ਦੇਵੇ। ਔਰ ਇਹਦੀ ਜਾਂਚ, ਮੈਂ ਜਿੱਦਾਂ ਕਿਹਾ ਕਿ ਇੱਕ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ to fix responsibility on powerful politician police nexus and the mafia which is involved in the illicit liquor trade in this uh, district. ਜਿਹੜੀਆਂ ਅ, ਇਲਜ਼ਾਮ ਮਗਰਲੀਆਂ ਸਰਕਾਰਾਂ ਤੇ ਆਮ ਆਦਮੀ party, Bhagwant Mann specifically single out ਕਰਕੇ ਲਾਉਂਦੇ ਰਹੇ ਨੇ, ਉਹੀ ਡਰੱਗ ਮਾਫੀਆ ਵਾ, ਉਹੀ ਲਿਕਰ ਮਾਫੀਆ ਵਾ, ਉਹੀ ਰੀਅਲ ਏਸਟੇਟ ਮਾਫੀਆ ਵਾ, ਉਹੀ ਗੈਰ ਕਾਨੂੰਨੀ ਮਾਈਨਿੰਗ ਮਾਫੀਆ, ਤਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਜਦ ਤੱਕ ਸਰਕਾਰ ਨਹੀਂ ਬਣਦੀ। ਆਉਣ ਵਾਲੇ ਸਮੇਂ 'ਚ ਸਾਰੀਆਂ ਗੱਲਾਂ ਐਨਾਲਾਈਜ਼ ਕਰ ਰਹੇ ਹੈਗੇ ਆ। ਅਗਰ ਨਹੀਂ ਜਾਰੀ ਤਾਂ ਇੱਥੋਂ ਸਾਬਤ ਹੁੰਦਾ ਕਿ ਇਹਨਾਂ ਦੀ ਮਿਲੀ ਭੁਗਤ ਆਪਾਂ ਨੂੰ ਨਜ਼ਰ। ਹਲੇ ਇੱਕ ਹੋਰ ਐਂਗਲ ਹੈ ਇਸ ਅ, ਸ਼ਰਾਬ ਮਾਫੀਆ ਨੂੰ ਕਿ ਇੱਕ ਬਠਿੰਡੇ ਜ਼ਿਲ੍ਹੇ ਦੀ ਡਿਸਟਿਲਰੀ ਆ ਬਹੁਤ ਵੱਡੀ, ਉਹਨਾਂ ਨੂੰ ਪਿਛਲੇ ਦਿਨਾਂ ਵਿੱਚ ਅ, ਦੋ ਈਥਨੋਲ ਦੇ ਲਾਇਸੈਂਸ ਇਸ਼ੂ ਹੋਏ ਨੇ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਵੱਲੋਂ। ਲਗਭਗ ਦੋ ਸੌ ਤਿੰਨ ਸੌ ਕਰੋੜ ਰੁਪਏ ਦਾ ਵੈਲਿਊ ਦਾ ਇੱਕ ਈਥਨੋਲ ਲਾਇਸੈਂਸ ਆ। ਇੱਕ ਸੰਗਤਪੁਰਾ ਬਠਿੰਡੇ ਦੇ ਵਿੱਚ ਇੱਕ ਡਿਸਟਿਲਰੀ, ਮੈਂ ਹਲੇ ਉਹਦਾ ਨਾਮ ਨਹੀਂ ਲੈ ਰਿਹਾ। That is subject to verification, of course. ਅਗਰ ਇਹ ਗੱਲ ਇਹ ਗੱਲਾਂ ਹੁਣ ਪੁਲਿਸ ਨਹੀਂ ਕੱਢ ਸਕਦੀ, ਕਿਉਂਕਿ ਪੁਲਿਸ ਤਾਂ ਡਰਦੀ ਆ, ਪੁਲਿਸ ਤਾਂ ਵਿਰੋਧੀਆਂ ਦੇ ਉੱਤੇ ਅ, ਮੁਕੱਦਮੇ ਬਣਾ ਸਕਦੀ, ਖਹਿਰੇ ਨੂੰ ਚੱਕ ਲਓ, ਭਾਨੇ ਨੂੰ ਚੱਕ ਲਓ, ਕਾਂਗਰਸ ਦੇ ਮਿਨਿਸਟਰ ਚੱਕ ਲਓ। That is all police is limited to. Therefore ਇਹਦੀ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਅਸੀਂ ਕਾਂਗਰਸ ਪਾਰਟੀ ਕਰਦੇ। ਨੈਕਸਟ ਕੋਰਸ ਆਫ ਐਕਸ਼ਨ ਅਸੀਂ ਆਪਣੀ ਪਾਰਟੀ ਵਿੱਚ ਮਤਾ ਰੱਖ ਕੇ ਅ, ਆਉਣ ਵਾਲੇ ਦਿਨਾਂ 'ਚ ਪੱਕਾ ਕਰਾਂਗੇ।
ਖਹਿਰਾ ਸਾਹਿਬ, ਤੁਸੀਂ ਖਾਸ ਤੌਰ ਤੇ।
ਸੋ ਆਪਣੀ ਨੈਤਿਕ ਰਿਸਪੌਂਸਿਬਿਲਿਟੀ ਸਮਝਦੇ ਹੋਏ ਮੈਂ ਪਹੁੰਚਿਆ। ਬਾਕੀ ਸਾਡੀ ਪਾਰਟੀ ਨਾਲ ਹੈ ਸਾਰੀ, ਉਹ ਸਾਰੇ। ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਨੇ ਪਿਛਲੇ ਦੋ ਸਾਲ ਦੇ ਵਿੱਚ ਅਨਿਆਏ ਬੀਜਿਆ ਵਾ ਤੇ ਅਨਿਆਏ ਹੀ ਵੱਢਣਗੇ।